ਆਪਣੇ ਸੁਨਹਿਰੀ ਭਵਿੱਖ ਦੇ ਲਈ ਪੰਜਾਬ ਦੇ ਨੌਜਵਾਨ ਜਿਹੜੇ ਅਮਰੀਕਾ ਪਹੁੰਚੇ ਸਨ ਡੋਂਕੀ ਦੇ ਰਸਤੇ, ਉਹਨਾਂ ਨੂੰ Deport ਕਰਨ ਦਾ ਕਾਰਵਾਂ ਲਗਾਤਾਰ ਜਾਰੀ ਹੈ ਔਰ ਇਸੇ ਦੇ ਚੱਲਦਿਆਂ ਤੀਸਰਾ ਜਹਾਜ਼ ਵੀ ਜਿਹੜਾ ਹੈ ਯੂਐਸ ਫੋਰਸ ਦਾ ਬੀਤੀ ਰਾਤ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਉਤਰਿਆ, ਜਿਸ ਦੇ ਵਿੱਚ ਪੰਜਾਬੀਆਂ ਦੇ ਸਣੇ ਹਰਿਆਣਵੀ ਜਿਹੜੇ ਨੇ ਉਹ ਵੀ Deport ਕੀਤੇ ਜਿਹੜੇ ਨੇ ਨੌਜਵਾਨ ਇੱਥੇ ਪਹੁੰਚੇ ਨੇ। ਔਰ ਇਹਨਾਂ ਦੇ ਵਿੱਚ ਹੀ ਇੱਕ ਨੌਜਵਾਨ ਜੋ ਹੈ ਉਹ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਨੰਗਲ ਨਮੀਨੀ ਦਾ ਰਹਿਣ ਵਾਲਾ ਗੁਰਵਿੰਦਰ ਸਿੰਘ, 26 ਸਾਲ ਦਾ, ਇਸ ਵਕਤ ਮੇਰੇ ਨਾਲ ਮੌਜੂਦ ਹੈ। ਗੱਲਬਾਤ ਕਰ ਲਾਂਗੇ ਕਿਸ ਤਰ੍ਹਾਂ ਜਿਹੜਾ ਹੈ ਉਹ ਇਸ ਸਫ਼ਰ ਪਹੁੰਚਿਆ ਸੀ, ਕਿਵੇਂ ਉਹ ਉੱਥੇ ਅਮਰੀਕਾ ਪਹੁੰਚਿਆ ਔਰ ਕਿਵੇਂ ਉਸ ਦੀ ਜਿਹੜੀ ਹੈ Deport ਵਾਲੀ ਸਾਰੀ ਜਰਨੀ ਸ਼ੁਰੂ ਹੋਈ। ਗੁਰਵਿੰਦਰ, ਕਿਹੜੀ ਤਰੀਕ ਨੂੰ ਤੁਸੀਂ ਇੱਥੋਂ ਗਏ ਸੀ, ਕਿਸ ਏਜੰਟ ਨਾਲ ਤੁਹਾਡਾ ਜਿਹੜਾ ਸੰਪਰਕ ਹੋਇਆ ਸੀ, ਕਿਵੇਂ ਉਸਨੇ ਕਿਹਾ ਸੀ ਕਿ ਤੁਹਾਨੂੰ ਉੱਥੇ ਅਮਰੀਕਾ ਪਹੁੰਚਾਇਆ ਜਾਵੇਗਾ, ਪਰ ਹੁਣ ਜਿਹੜੀ ਹੈ ਡੈਪੋਟੇਸ਼ਨ ਹੋ ਗਈ?
ਸਰ, ਮੈਂ 22 ਸਤੰਬਰ ਨੂੰ ਜੀ ਘਰੋਂ ਗਿਆ ਸੀ ਅਤੇ ਬੰਬਿਓ ਫਲੈਟ ਸੀ ਮੇਰੀ ਗੁਆਨਾ ਦੀ। ਕਵਲਪ੍ਰੀਤ ਸਿੰਘ ਏਜੰਟ ਦਾ ਨਾਂ ਜੀ। ਅਤੇ ਮੈਨੂੰ 15 ਦਿਨ ਦਾ ਟਾਈਮ ਦਿੱਤਾ ਸੀ, 15 ਦਿਨ ਦੇ ਵਿੱਚ ਤੁਹਾਨੂੰ, 15 ਤੋਂ 20 ਦਿਨ ਦੇ ਵਿੱਚ ਤੁਹਾਨੂੰ ਅਮਰੀਕਾ ਐਂਟਰ ਕਰਾ ਦਾਂਗੇ ਜੀ। ਹਾਂਜੀ।
ਤੇ ਕਿਵੇਂ ਇੱਥੋਂ ਜਦੋਂ ਫਿਰ ਸ਼ੁਰੂ ਹੋਏ ਤੁਸੀਂ ਬੰਬਿਓ, ਤੁਸੀਂ ਦੱਸਿਆ ਕਿ ਬੰਬਿਓ ਫਿਰ ਕਿਹੜੀ ਕੰਟਰੀ 'ਚ ਗਏ ਤੇ ਕਿਵੇਂ ਕਿਵੇਂ ਜਿਹੜਾ ਤੁਸੀਂ ਫਿਰ ਅਮਰੀਕਾ ਤੱਕ ਪਹੁੰਚੇ?
ਨਹੀਂ, ਮੈਂ ਗੁਆਨਾ ਤੋਂ ਬ੍ਰਾਜ਼ੀਲ ਗਿਆ ਜੀ, ਬ੍ਰਾਜ਼ੀਲ ਤੋਂ ਪੀਰੂ, ਫਿਰ ਇੱਦਾਂ ਚੱਲਦਾ ਗਿਆ ਜੀ, ਕੋਈ ਐਕਵਾਡੋਰ ਹੋ ਗਿਆ, ਕੋਲੰਬੀਆ, ਕੈਲੀ, ਬਗੋਟਾ, ਇੱਦਾਂ ਨਕੋਕਲੀ, ਕਪੂਰਗਾਨਾ, ਉੱਤੋਂ ਪਨਾਮਾ ਜੰਗਲ, ਕੋਸਟਾਰੀਕਾ, ਹੋਂਡਰਸ, ਇੱਦਾਂ ਜੀ।
ਨਹੀਂ, ਇਹ ਮਤਲਬ ਇਹ ਕਿਸ ਕਿਸ ਜ਼ਰੀਏ ਗਏ ਹੋ ਤੁਸੀਂ? ਬਾਈ ਫਲਾਈਟ ਗਏ ਹੋ ਜਾਂ ਕਿਸ ਜ਼ਰੀਏ, ਗੱਡੀਆਂ 'ਤੇ ਗਏ ਹੋ, ਬੱਸਾਂ 'ਤੇ ਗਏ ਹੋ, ਕਿਵੇਂ ਰਿਹਾ?
ਨਹੀਂ, ਬੱਸਾਂ ਟੈਕਸੀਆਂ 'ਤੇ ਗਿਆ ਜੀ ਮੈਂ। ਹਾਂਜੀ ਸਰ।
ਗੱਲ ਤੁਹਾਡੇ ਨਾਲ ਹੋਈ ਸੀ ਮਤਲਬ ਸਿੱਧੀ ਪਹੁੰਚਾਉਣ ਦੀ?
ਹਾਂਜੀ, ਸਿੱਧੀ ਹੋਈ ਸੀ ਵੀ ਬਾਈ ਫਲੈਟ ਜਾਓਗੇ, 15 ਦਿਨ ਦੇ ਵਿੱਚ ਜਾਓਗੇ ਜੀ। 7.5 ਮਹੀਨੇ ਬਾਅਦ ਜੀ ਮੈਂ ਆਪਣਾ ਬਾਰਡਰ ਟੱਪਿਆ 1 ਤਰੀਕ ਨੂੰ। ਉਹ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ Deport ਕਰਤਾ ਉੱਥੋਂ।
ਕਿੱਥੋਂ ਤੱਕ ਤੁਸੀਂ ਬਾਈ ਫਲਾਈਟ ਗਏ ਹੋ?
ਇਹ ਗੁਆਨਾ ਤੱਕ ਗਿਆ ਜੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਟੈਕਸੀਆਂ ਬੱਸਾਂ ਦਾ ਸਫ਼ਰ ਹੀ ਸੀਗਾ ਸਾਰੀ। ਹਾਂਜੀ ਸਰ।
ਹਰ ਕੰਟਰੀ ਤੋਂ ਕੰਟਰੀ।
ਹਾਂਜੀ ਸਰ।
ਰਸਤੇ ਵਿੱਚ ਕਿਵੇਂ ਕਿਦਾ ਮਾਹੌਲ ਵੇਖਣ ਨੂੰ ਮਿਲਿਆ, ਕਿਵੇਂ?
ਮਾਹੌਲ ਜੀ ਪਨਾਮਾ ਦਾ ਬਹੁਤ ਖਰਾਬ ਹੈ ਜੀ। ਹਾਂਜੀ, ਉੱਥੇ ਮੀਂਹ ਪੈਂਦਾ ਰਹਿੰਦਾ, ਪਹਾੜੀਆਂ ਦਾ ਮਤਲਬ ਰਿਸਕੀ ਕੰਮ ਆ ਜੀ। ਹਾਂਜੀ, ਪਾਣੀ ਚੜ੍ਹ ਵੀ ਜਾਂਦਾ ਕਈ ਵਾਰੀ, ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਕਈ ਵਾਰੀ, ਪਾਣੀ ਨਦੀ ਦਾ ਵੱਧ ਵੀ ਜਾਂਦਾ ਜੀ ਉੱਧਰ। ਹਾਂਜੀ, ਪਹਾੜੀ ਇਲਾਕਾ ਸਾਰਾ ਜੀ।
ਠੀਕ। ਕਿੰਨੇ ਲੋਕਾਂ ਦਾ ਗਰੁੱਪ ਸੀ ਤੁਹਾਡਾ?
ਸਾਡਾ 20 ਤੋਂ 22 ਦਾ ਸੀ। ਹਾਂਜੀ ਸਰ।
ਸਾਰੇ ਜੈਂਟਸ ਹੀ ਸਨ ਕਿ ਜਾਂ ਲੇਡੀਜ਼ ਵੀ ਸਨ?
ਨਹੀਂ ਸਰ, ਏਜੰਟ ਸੀ ਸਰ।
ਠੀਕ ਹੈ।
ਹਾਂਜੀ।
ਡੌਂਕਰ ਕਿਵੇਂ ਦਾ ਸਲੀਕਾ ਕਰਦੇ ਸੀ?
ਡੌਂਕਰ ਮਤਲਬ ਜਿਹੜਾ ਰੁਕ ਵੀ ਜਾਂਦਾ ਸੀ, ਉਹਨਾਂ ਮਾੜਾ ਬਿਲੀਵ ਵੀ ਕਰਦੀ ਸੀ, ਜਿਹੜਾ ਤੁਰੇ ਰਹਿੰਦਾ ਸੀ ਉਹਨਾਂ ਠੀਕ ਵੀ ਸੀਗੇ। ਹਾਂਜੀ ਸਰ। 10 ਘੰਟੇ ਸਾਨੂੰ ਇੱਕ ਦਿਨ ਚਲਾਇਆ ਉਹਨਾਂ ਨੇ ਅਤੇ 4 ਘੰਟੇ ਇੱਕ ਦਿਨ, ਬਾਅਦ 'ਚੋਂ ਵੀ ਘੋੜਿਆਂ ਘਾੜਿਆਂ ਦਾ ਵੀ ਸਫ਼ਰ ਵਿੱਚ ਆਇਆ ਸੀਗਾ, ਮੁੜ ਕੇ 5 ਤੋਂ 6 ਘੰਟੇ ਦੀ ਕਿਸ਼ਤੀ ਵੀ ਲੱਗੀ ਉਹਦੇ ਵਿੱਚ। ਹਾਂਜੀ ਸਰ।
ਖਾਣ ਪੀਣ ਦਾ ਕਿਵੇਂ ਦਾ?
ਖਾਣ ਪੀਣ ਨੂੰ ਕੁਝ ਨਹੀਂ ਦਿੰਦੇ ਸਰ। ਖਾਣ ਪੀਣ ਦਾ ਆਪਣਾ ਹੀ ਇੱਥੋਂ ਬਿਸਕੁਟ ਬਾਸਕੁਟ ਲੈ ਕੇ ਗਏ ਸੀ, ਉਹ ਬਸ ਉਹੀ ਸੀ।
ਤੇ ਕਿੰਨੇ ਦਿਨ ਲੱਗੇ ਤੇ ਇੰਨੇ ਦਿਨ ਫਿਰ ਖਾਣ ਪੀਣ ਦਾ ਕਿਵੇਂ ਚੱਲਿਆ?
ਇਹ ਸਰ ਆਪਣਾ ਹੀ ਖਰਚਾ ਕਰਦੇ ਰਹੇ, ਘਰੋਂ ਪੈਸੇ ਮੰਗਾਉਂਦੇ ਰਹੇ ਜੀ, ਆਪਣਾ ਹੀ ਮਤਲਬ ਰੋਟੀ ਪਾਣੀ ਦਾ ਖਰਚਾ ਚੱਲਦਾ ਰਿਹਾ ਸਾਡਾ। ਹਾਂਜੀ ਸਰ।
ਏਜੰਟ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ ਫਿਰ ਜਾਂ?
ਏਜੰਟ ਵੀ ਵਿੱਚ ਵਿੱਚ ਕਈ ਵਾਰੀ ਪੈਸੇ ਪਾ ਦਿੰਦੇ ਸੀ ਥੋੜ੍ਹੇ ਬਹੁਤ, ਜਿੱਦਾਂ 2500 ਪਾਤਾ, 5000 ਪਾਤਾ, ਤਾਂ ਬਾਅਦ 'ਚ ਫਿਰ ਉਹਨਾਂ ਨੇ ਜਦੋਂ ਹਿਸਾਬ ਕੀਤਾ ਸਾਡੇ ਨਾਲ ਪੂਰੀ ਪੇਮੈਂਟ ਦਾ, ਉਹਦੇ ਵਿੱਚ ਪੂਰੇ ਪੈਸੇ ਕੱਟੇ ਵੀ ਆ ਉਹਨਾਂ ਨੇ। ਹਾਂਜੀ।
ਕਿੰਨੇ ਪੈਸਿਆਂ ਦੇ ਵਿੱਚ ਤੁਹਾਡਾ ਸੌਦਾ ਹੈ?
ਸਰ, 45 ਲੱਖ 'ਚ ਹੋਇਆ ਸੀ ਸਾਡਾ।
ਹਾਂਜੀ।
ਪੈਸੇ ਸਾਰੇ ਦੇ ਦਿੱਤੇ ਹੋਏ?
ਹਾਂਜੀ ਸਰ, ਸਾਰੇ ਪੈਸੇ ਦੇ ਦਿੱਤੇ ਆ ਜੀ।
ਅੱਛਾ, ਫਿਰ ਜਦੋਂ ਉੱਥੇ ਤੁਸੀਂ ਦੱਸਿਆ ਕਿ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਮੈਕਸੀਕੋ ਜਿਹੜਾ ਉਹ ਬਾਰਡਰ ਤੱਕ ਪਹੁੰਚਣ?
ਮੈਨੂੰ ਸਰ ਆਹ 22 ਤਰੀਕ ਨੂੰ 7 ਮਹੀਨੇ ਹੋਏ ਨੇ ਜੀ।
7 ਮਹੀਨਿਆਂ ਬਾਅਦ ਤੁਸੀਂ ਪਹੁੰਚੇ ਉੱਥੇ?
ਹਾਂਜੀ ਸਰ।
ਉਹਨਾਂ ਦੇ ਰਸਤੇ ਦੇ ਵਿੱਚ ਹੀ ਤੁਸੀਂ ਰੁਕਦੇ ਰਹੇ?
ਹਾਂਜੀ ਸਰ, ਰਸਤੇ ਦੇ ਵਿੱਚ ਹੀ ਰਹੇ ਆ ਜੀ ਤਿੰਨ ਚਾਰ 4 ਮਹੀਨੇ ਦਾ ਸਰ ਮੈਂ ਇੱਥੇ ਰੁਕਿਆ ਜੀ, ਨਕੋਕਲੀ ਕੋਲੰਬੀਆ 'ਚ।
ਕਿਹੜੀਆਂ ਜਗ੍ਹਾ ਤੇ ਰੁਕਦੇ ਰਹੇ ਫਿਰ? ਓਕੇ।
ਹਾਂਜੀ ਸਰ।
ਉੱਥੇ ਰਹਿਣ ਪੈਣ ਦਾ ਫਿਰ ਕਿਵੇਂ ਰਹਿੰਦੇ, ਕਿੱਦਾਂ ਰਹੇ?
ਰਹਿਣ ਬਹਿਣ ਦਾ ਸਰ ਹੋਟਲ ਦੇ ਵਿੱਚ ਸੀ ਅਤੇ ਰੋਟੀ ਪਾਣੀ ਸਰ ਆਪਣਾ ਬਣਾਉਂਦੇ ਸੀ ਉੱਥੇ। ਹਾਂਜੀ।
ਠੀਕ ਹੈ। ਤੇ ਜਦੋਂ ਉੱਥੇ ਪਹੁੰਚੇ ਹੋ ਮੈਕਸੀਕੋ, ਫਿਰ ਉਹ ਕਿਸ ਤਰ੍ਹਾਂ ਬਾਰਡਰ ਟੱਪਿਆ? ਕੰਧ ਸੀ ਜਾਂ ਕੋਈ ਕੰਡਿਆਲੀ ਤਾਰ ਸੀ ਜਾਂ ਕਿਵੇਂ?
ਨਹੀਂ ਸਰ, ਉਹ ਤਾਰ ਸੀ, ਕੰਡੇ ਵਾਲੀ ਤਾਰ ਸੀ, ਉਹ ਟਪਾਈ ਸਰ ਉਹਨਾਂ ਨੇ, ਟਕੈਤੇ ਬੜਾ ਟਪਾਇਆ ਸੀਗਾ, ਪਹਾੜੀ ਪਹੂੜੀ ਇਲਾਕਾ ਸੀਗਾ, ਉੱਧਰੋਂ ਟਪਾਇਆ ਸਰ ਸਾਨੂੰ।
ਠੀਕ ਹੈ। ਉਸ ਤੋਂ ਬਾਅਦ ਫਿਰ ਐਂਟਰੀ ਕਰਕੇ ਕਿਵੇਂ ਤੁਸੀਂ ਉਹ ਉੱਥੇ ਫੜੇ ਗਏ ਜਾਂ ਕਿਵੇਂ ਗ੍ਰਿਫਤਾਰ ਹੋਏ ਜਾਂ?
ਉਹ ਤੋਂ ਬਾਅਦ ਸਰ ਸਾਨੂੰ ਬਾਰਡਰ ਪੈਟਰੋਲਿੰਗ ਲੈ ਗਈ ਸੀ।
ਅੱਛਾ।
ਹਾਂਜੀ।
ਉਹਨਾਂ ਫਿਰ ਜਾ ਕੇ ਕੀ ਗੱਲਬਾਤ ਕੀਤੀ?
ਉਹਨਾਂ ਨੇ ਸਰ, ਉਹਨਾਂ ਨੇ ਸਾਡਾ ਸਾਰਾ ਸਮਾਨ ਆਪਣਾ ਐਡ ਕਰ ਲਿਆ ਸੀ, ਪੋਲੀਥੀਨ ਦੇ ਵਿੱਚ ਸਾਰਾ ਪਾ ਲਿਆ ਸੀ। ਹਾਂਜੀ।
ਹੂੰ
ਅਤੇ ਉਹ ਸਰ ਸਾਨੂੰ ਮੁੜ ਕੇ ਚੌਂਕੀ ਦੇ ਵਿੱਚ ਲੈ ਗਏ, ਵੱਡੀ ਕੈਂਪ ਜਿਹਾ ਬਣਿਆ ਅਤੇ ਉੱਥੇ ਲੈ ਗਏ ਜੀ। ਉੱਥੇ ਕੋਈ ਸੁਣਵਾਈ ਨਹੀਂ ਹੋਈ, ਸਾਡੇ ਨਾ ਕੋਈ ਬਿਆਨ ਹੋਏ ਜੀ, ਨਾ ਸਰ ਸਾਡਾ ਕੋਈ ਉੱਥੇ ਕੋਈ ਵਕੀਲ ਦਾ, ਨਾ ਕੁਝ, ਨਾ ਕੋਈ ਘਰੇ ਫੋਨ ਕਰਨ ਦਿੱਤਾ ਉਹਨਾਂ ਨੇ।
ਹੂੰ
ਸਿੱਧਾ ਸਰ ਸਾਨੂੰ ਉੱਥੋਂ Deport ਕਰਕੇ ਇੰਡੀਆ ਮਤਲਬ ਭੇਜ।
ਅੱਛਾ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਉੱਥੇ ਉਹਨਾਂ ਨੇ?
ਨਹੀਂ ਸਰ, ਕੋਈ ਗੱਲਬਾਤ ਨਹੀਂ ਹੋਈ।
ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਕਿੱਦਾਂ ਆਏ?
ਨਹੀਂ, ਕੋਈ ਸੁਣਵਾਈ ਨਹੀਂ ਹੋਈ ਜੀ ਸਰ। ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ Deport ਕਰ ਰਹੇ? ਪਹਿਲਾਂ ਦੱਸਿਆ ਉਹਨਾਂ ਨੇ ਜਾਂ ਕੁਝ ਨਹੀਂ?
ਨਹੀਂ, ਕੁਝ ਨਹੀਂ ਦੱਸਿਆ ਸਰ ਉਹਨਾਂ ਨੇ ਸਾਨੂੰ। ਉੱਥੇ ਸਰ ਸਾਨੂੰ ਬਾਹਰ ਲੈ ਕੇ ਆਏ ਉਹ 14-15 ਦਿਨਾਂ ਬਾਅਦ ਸਰ ਆਉਂਦੇ ਸਾਨੂੰ ਉੱਥੇ ਬਿਠਾਇਆ ਅਤੇ ਮਤਲਬ ਸਾਨੂੰ ਹੱਥ ਘੜੀਆਂ ਲਾਤੀਆਂ ਸੀ ਉਹਨਾਂ ਨੇ। ਹਾਂਜੀ।
ਜਿਵੇਂ ਉਹਨਾਂ ਨੇ ਆਪਣੇ ਕੋਲ ਰੱਖਿਆ ਜਾਂ ਉੱਥੇ ਰਹਿਣ ਦਾ ਕਿਵੇਂ ਦਾ ਸੀ ਜਾਂ ਪ੍ਰਬੰਧ, ਜਾਂ ਖਾਣ ਪੀਣ ਨੂੰ ਕੁਝ ਦਿੰਦੇ ਰਹੇ?
ਹਾਂਜੀ ਸਰ, ਦਿੰਦੇ ਸੀ ਉਹ ਸੇਬ ਹੋ ਗਿਆ, ਚੋਕਲੇਟ ਜਿਹੀ ਹੋ ਗਈ ਇੱਕ, ਇੱਦਾਂ ਬ੍ਰੈਡ ਵਗੈਰਾ ਠੰਡੇ ਜਿਹੇ ਦਿੰਦੇ ਸੀ। ਏਸੀ ਉਸੀ ਲੱਗੇ ਸੀ ਉੱਥੇ, ਸਾਰਾ ਦਿਨ ਏਸੀ ਚੱਲਦਾ ਰਹਿੰਦਾ ਸੀ। ਹਾਂਜੀ।
ਟੌਰਚਰ ਕੀਤਾ ਜਾਂ ਕੋਈ ਇਹੋ ਜਿਹੀ ਗੱਲ?
ਨਹੀਂ, ਟੋਰਚਰ ਟਾਰਚਰ ਤਾਂ ਕੋਈ ਨਹੀਂ ਹੋਇਆ ਸਰ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਜਹਾਜ਼ ਵਿੱਚ ਬਿਠਾਇਆ ਕਿਵੇਂ? ਕੋਈ ਬੇੜੀਆਂ ਵਗੈਰਾ ਵੀ ਲਗਾਈਆਂ ਜਾਂ ਹੱਥਕੜੀਆਂ ਲਗਾਈਆਂ ਜਾਂ?
ਹਾਂਜੀ ਸਰ, ਹੱਥ ਘੜੀਆਂ ਅਤੇ ਲੱਤਾਂ ਦੇ ਵਿੱਚ ਉਹ ਬੇੜੀਆਂ ਲਾ ਕੇ ਸਰ ਸਾਨੂੰ ਪਲੇਨ ਦੇ ਵਿੱਚ ਬਿਠਾਇਆ ਉਹਨਾਂ ਨੇ।
ਕਿੰਨੇ ਘੰਟੇ ਦਾ ਸਫ਼ਰ ਰਿਹਾ ਪਲੇਨ ਦਾ?
ਸਾਰੇ ਕੋਈ 30 ਤੋਂ 35 ਦੇ ਵਿੱਚ ਵਿੱਚ ਹੈਗਾ ਜੀ ਸਰ।
ਤੇ ਉਹਨਾਂ ਸਾਰੇ ਦਿਨ ਹੱਥਕੜੀਆਂ ਬੇੜੀਆਂ ਲੱਗੀਆਂ ਰਹੀਆਂ?
ਹਾਂਜੀ ਸਰ, ਹੱਥ ਘੜੀਆਂ ਲੱਗੀਆਂ ਜੀ ਸਰ ਸਾਨੂੰ।
ਪਲੇਨ 'ਚ ਕੁਝ ਖਾਣ ਪੀਣ ਨੂੰ ਦਿੰਦੇ ਰਹੇ?
ਹਾਂਜੀ ਸਰ, ਖਾਣ ਪੀਣ ਨੂੰ ਦਿੰਦੇ ਸੀ ਉਹ, ਪਾਣੀ ਵਗੈਰਾ ਦਿੰਦੇ ਸੀ, ਖਾਣ ਪੀਣ ਲਈ ਵੀ ਦਿੰਦੇ ਸੀ। ਹਾਂਜੀ।
ਕਦੋਂ ਖੋਲੀਆਂ ਫਿਰ ਹੱਥਕੜੀਆਂ ਵਗੈਰਾ?
ਇਹ ਸਰ ਜਦੋਂ ਕੋਈ ਘੰਟਾ ਕੁ ਰਹਿ ਗਿਆ ਜੀ ਲੈਂਡ ਹੋਣ ਨੂੰ ਇੱਥੇ ਏਅਰਪੋਰਟ 'ਤੇ, ਫਿਰ ਉਦੋਂ ਸਰ ਸਾਡਾ ਹੱਥ ਘੜੀਆਂ ਇਹਨਾਂ ਨੇ ਖੋਲ੍ਹੀਆਂ ਸਾਡੀਆਂ। ਹਾਂਜੀ।
ਬਿਲਕੁਲ। ਕੀ ਅਪੀਲ ਕਰਨੀ ਚਾਹੋਗੇ ਹੁਣ ਸਰਕਾਰ?
ਅਪੀਲ ਸਰ ਇਹੋ ਕਹਾਂਗੇ ਵੀ ਸਾਡਾ ਇੰਨਾ ਖਰਚਾ ਹੋਇਆ ਵਾ ਸਰ, ਸਾਡੇ ਪੈਸੇ ਵਾਪਸ ਕਰਾਏ ਜਾਣ। ਹਾਂਜੀ। 40 ਤੋਂ 45 ਲੱਖ ਰੁਪਇਆ ਦਿੱਤਾ ਜਿਹੜਾ, ਉਹਦੇ ਵਿੱਚੋਂ ਪੈਸੇ ਸਾਡੇ ਜਿਹੜੇ ਵਾਪਸ ਕਰਾਏ ਜਾਣ ਸਰ। ਇੰਨਾ ਖਰਚਾ ਹੋਇਆ ਸਾਡਾ, ਇੰਨਾ ਟਾਈਮ ਵੀ ਬਰਬਾਦ ਕੀਤਾ, ਇੰਨੇ ਧੱਕੇ ਵੀ ਖਾਧੇ ਸਾਰਾ ਅਸੀਂ। ਹਾਂਜੀ।
ਉਹਨਾਂ ਨੌਜਵਾਨਾਂ ਨੂੰ ਜਿਹੜੇ ਕੋਈ ਸੁਪਨਾ ਵੇਖਦੇ ਨੇ ਇਸ ਤਰ੍ਹਾਂ ਬਾਹਰ ਜਾਣ ਦਾ, ਜੇ ਉਹ ਕੋਈ ਆਪਣੇ ਵੱਲੋਂ ਅਪੀਲ ਕਰਨੀ ਚਾਹੋਗੇ, ਜਿਵੇਂ ਕੋਈ ਤੁਸੀਂ ਤੇ ਸਾਰਾ ਮੰਜ਼ਰ ਆਪਣੀ ਅੱਖਾਂ ਨਾਲ ਵੇਖਿਆ, ਆਪਣੇ ਉੱਤੇ ਹੰਢਾਇਆ ਸਾਰਾ?
ਅਸੀਂ ਤਾਂ ਸਰ ਇਹੋ ਅਪੀਲ ਕਰਾਂਗੇ ਵੀ ਸਹੀ ਰਸਤੇ ਜਾਓ, ਇਹ ਤਾਂ ਸਰ ਰਸਤਾ ਗਲਤੀ ਹੈ ਜੀ ਇੱਦਾਂ ਵੀ ਕਰਕੇ। ਹਾਂਜੀ, ਬਹੁਤ ਔਖਾ ਰਾਹ ਜੀ। ਹਾਂਜੀ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਉਹ ਗੁਰਵਿੰਦਰ ਜਿਹੜੇ ਕਿ ਅਮਰੀਕਾ ਡੌਂਕੀ ਦੇ ਰਸਤੇ ਪਹੁੰਚੇ ਸੀ, ਪਰ ਹੁਣ ਉਹਨਾਂ ਨੂੰ Deport ਕਰ ਦਿੱਤਾ ਗਿਆ ਔਰ ਉਹਨਾਂ ਨੇ ਦੱਸਿਆ ਕਿਵੇਂ ਕਿਵੇਂ ਉਹਨਾਂ ਨੇ ਇਹ ਸਾਰਾ ਸਫ਼ਰ ਕੀਤਾ, ਕਿਵੇਂ ਕਿਵੇਂ ਦੇ ਹਾਲਾਤਾਂ ਦੇ ਵਿੱਚੋਂ ਉਹ ਗੁਜ਼ਰੇ ਨੇ ਔਰ ਹੁਣ ਉਹ ਅਪੀਲ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਹੈ ਸਰਕਾਰ ਬਾਂਹ ਫੜੇ, ਜਿਹੜਾ ਕਿ ਉਹਨਾਂ ਦਾ ਨੁਕਸਾਨ ਹੋਇਆ ਉਸ ਦਾ ਕੋਈ ਉਹਨਾਂ ਨੂੰ ਭਰਪਾਈ ਹੋਵੇ। ਔਰ ਨਾਲ ਹੀ ਉਹ ਅਪੀਲ ਵੀ ਕਰਦੇ ਨੇ ਉਹਨਾਂ ਨੌਜਵਾਨਾਂ ਨੂੰ ਕਿ ਜੇਕਰ ਉਹਨਾਂ ਨੇ ਆਪਣਾ ਕੋਈ ਸੁਨਹਿਰੀ ਭਵਿੱਖ ਉੱਥੇ ਤਰਾਸ਼ਣ ਕਿਸੇ ਦੇ ਜਾਣ ਦੀ ਸੋਚਦੇ ਨੇ ਤਾਂ ਉਹ ਇੱਕ ਨੰਬਰ ਦੇ ਵਿੱਚ ਜਾਂ ਸਹੀ ਜ਼ਰੀਏ ਉੱਥੇ ਪਹੁੰਚਣ, ਨਹੀਂ ਤਾਂ ਅਜਿਹਾ ਜਿਹੜਾ ਹੈ ਉਹ ਆਮ ਉਹਨਾਂ ਨੂੰ ਵੀ ਹਾਸਲ ਹੋ ਸਕਦਾ ਹੈ, ਕਿਉਂਕਿ ਦੋ ਨੰਬਰ ਦੇ ਵਿੱਚ ਜਾਂ ਡੌਂਕੀ ਦੇ ਵਿੱਚ ਜਾਇਆ ਜਿਹੜਾ ਹੈ ਹੁਣ ਉੱਥੋਂ ਅਮਰੀਕਾ ਤੋਂ Deport ਕੀਤਾ ਜਾ ਰਿਹਾ, ਤਾਂ ਕਿ ਜਿਸ ਤਰ੍ਹਾਂ ਇਹਨਾਂ ਦਾ ਨੁਕਸਾਨ ਹੋਇਆ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.